Sidhu Moosewala ਦੇ ਚਾਹਣ ਵਾਲਿਆਂ ਵਾਸਤੇ ਜਾਂ ਕਹਿ ਲਈਏ ਹਰੇਕ ਉਸ ਮਾਤਾ ਪਿਤਾ ਵਾਸਤੇ ਜਾਂ ਹਰੇਕ ਦੁਨੀਆ ਦੇ ਵਿੱਚ ਇਤਫਾਕ ਰੱਖਣ ਵਾਸਤੇ ਮੁਹੱਬਤ ਰੱਖਣ ਵਾਲੇ ਜਿਹੜੇ ਲੋਕ ਆ, ਜਿਹੜੇ ਇਨਸਾਫ ਪਸੰਦ ਲੋਕ ਆ, ਮੁਹੱਬਤ ਪਸੰਦ ਲੋਕ ਆ, ਉਹਨਾਂ ਲਈ ਇੱਕ ਬਹੁਤ ਖੁਸ਼ਖਬਰੀ ਦੀ ਜਿਹੜੀ ਗੱਲ ਆ ਉਹ ਸਾਹਮਣੇ ਆਈ ਆ ਕਿ ਸਿੱਧੂ ਦੇ Mata Charan Kaur ਜਿਹੜੇ ਆ ਉਹ ਉਹਨਾਂ ਦੇ ਘਰ ਜਿਹੜੀਆਂ ਇੱਕ ਵਾਰੀ ਫੇਰ ਕਿਲਕਾਰੀ ਗੂੰਜਣ ਵਾਲੀ ਆ। ਇਹ ਜਿਹੜੀਆਂ ਖਬਰਾਂ ਮਿਲੀਆਂ ਨੇ, ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਤਾਇਆ ਜੀ ਨੇ ਇਹ ਖਬਰਾਂ ਸਾਂਝੀਆਂ ਕੀਤੀਆਂ ਨੇ ਵੀ ਸਾਡੇ ਘਰ ਇੱਕ ਵਾਰ ਫੇਰ ਤੋਂ ਪ੍ਰਮਾਤਮਾ ਨੇ ਸੁਣੀ ਹੈ, ਸਾਡੀ ਬਾਂਹ ਫੜੀ ਹੈ ਔਰ ਸਾਡੇ ਘਰ ਜਿਹੜੀਆਂ ਕਿਲਕਾਰੀਆਂ ਖਿਰਨ ਵਾਲੀਆਂ ਨੇ। balkaur singh ਔਰ ਜਿਹੜੇ Mata Charan Kaur ਨੇ ਇੱਕ ਵਾਰ ਫੇਰ ਤੋਂ ਮਾਤਾ ਪਿਤਾ ਜਿਹੜੇ ਆ ਬਣਨ ਜਾ ਰਹੇ ਆ ਔਰ ਦੱਸਿਆ ਇਹ ਵੀ ਜਾ ਰਿਹਾ ਕਿ ਮਾਰਚ ਦੇ ਜਿਹੜਾ ਦੂਸਰੇ ਹਫਤੇ ਦੇ ਵਿੱਚ ਇਹ ਖੁਸ਼ਖਬਰੀ ਪੂਰੀ ਦੁਨੀਆ ਦੇ ਵਿੱਚ ਜਿਹੜੀ ਫੈਲ ਜਾਏਗੀ। ਔਰ ਸਾਨੂੰ ਸਾਰਿਆਂ ਨੂੰ ਪਤਾ ਕਿ ਇਹ ਖੁਸ਼ੀ ਦਾ ਮਾਹੌਲ ਹੈ, ਇਹਦੇ ਵਿੱਚ ਪੁਰਾਣੀ ਗੱਲ ਕਿਸੇ ਕਿਸਮ ਦੀ ਨਾ ਕੀਤੀ ਜਾਵੇ। ਜੋ ਕੁਝ ਉਸ ਪਰਿਵਾਰ ਨਾਲ ਹੋਇਆ ਉਹ ਤੋਂ ਅਸੀਂ ਭਲੀ ਭਾਂਤ ਵਾਕਫ ਹਾਂ। ਸੋ ਫੇਸਬੁੱਕ ਦੇ ਉੱਤੇ ਜਦੋਂ ਇਹ ਖੁਸ਼ੀ ਦੀ ਖਬਰ ਆਵੇ ਤਾਂ ਕੋਈ ਅਜਿਹੀਆਂ ਪੋਸਟਾਂ ਨਾ ਸਾਂਝੀਆਂ ਕੀਤੀਆਂ ਜਾਣ ਜਿਹਦੇ ਨਾਲ ਮਾਤਾ ਪਿਤਾ ਨੂੰ ਪੁਰਾਣਾ ਜਿਹੜਾ ਉਹਨਾਂ ਦਾ ਅਤੀਤ ਜੋ ਬੀਤ ਚੁੱਕਾ, ਜੋ ਉਹਨਾਂ ਨਾਲ ਮੰਦਭਾਗਾ ਹਾਦਸਾ ਵਾਪਰਿਆ, ਜੋ ਕੁਝ ਮਾੜਾ ਹੋਇਆ, ਉਹਨਾਂ ਨੂੰ ਉਹ ਚੇਤੇ ਨਾ ਆਵੇ। ਉਹਨਾਂ ਦੀ ਇੱਕ ਨਵੀਂ ਜ਼ਿੰਦਗੀ ਜਿਹੜੀ ਆ, ਜਿੱਥੇ ਉਹਨਾਂ ਨੇ ਐਡਾ ਵੱਡਾ ਫੈਸਲਾ ਲਿਆ ਸ਼ੁਰੂ ਕਰਨ ਦਾ, ਤੇ ਅਸੀਂ ਵੀ ਸਾਰੇ ਜਾਣੇ ਰਲ ਮਿਲ ਕੇ ਸਾਥ ਦਈਏ। ਹਾਂ, ਅਸੀਂ ਇਹ ਜ਼ਰੂਰ ਅਰਦਾਸ ਕਰੀਏ ਪਰਮਾਤਮਾ ਅੱਗੇ ਜਾਂ ਪ੍ਰਸ਼ਾਸਨ ਅੱਗੇ ਜਿਹੜਾ ਵਾ ਉਹਨਾਂ ਅੱਗੇ ਇਹ ਜ਼ੋਰ ਵੀ ਪਾਈਏ ਵੀ ਉਹਦੇ ਜਿਹੜੇ ਕਾਤਲ ਆ ਸਿੱਧੂ ਦੇ, ਉਹਨਾਂ ਨੂੰ ਫੜਿਆ ਜਾਵੇ ਤਾਂ ਜੋ ਮਾਤਾ ਪਿਤਾ ਨੂੰ ਸੰਤੁਸ਼ਟੀ ਮਿਲੇ ਕਿ ਹਾਂ ਵੀ ਸਾਨੂੰ ਇਨਸਾਫ ਦਿੱਤਾ ਇਹਨਾਂ ਸਰਕਾਰਾਂ ਨੇ। ਕਿਉਂਕਿ ਸਮਾਜ ਦੇ ਵਿੱਚ ਰਹਿੰਦੇ ਆ, ਸਮਾਜ ਦੇ ਵਿੱਚ ਜਿਹੜਾ ਇਨਸਾਫ ਸਰਕਾਰਾਂ ਨੇ ਹੀ ਦੇਣਾ ਹੁੰਦਾ, ਸਰਕਾਰ ਹੀ ਇਹਦੇ ਵਾਸਤੇ ਬਣੀ ਹੁੰਦੀ ਆ, ਕਾਨੂੰਨ ਬਣੇ ਹੁੰਦੇ ਆ। ਇਹ ਜ਼ਰੂਰ ਕਰੀਏ ਔਰ ਬਹੁਤ ਖੁਸ਼ੀ ਦੀ ਗੱਲ ਹੋਏਗੀ ਕਿ ਜਿਹੜਾ ਜਦੋਂ ਇਹ ਖੁਸ਼ੀ ਦੀ ਖਬਰ ਸਾਰੇ ਜਾਣੇ ਅਸੀਂ ਇੱਕ ਵਾਰ ਫੇਰ ਸਾਂਝੀ ਕਰਾਂਗੇ, ਬਹੁਤ ਚਾਅ ਚੜ੍ਹੇਗਾ, ਕਿਉਂਕਿ ਅਸੀਂ ਉਹ ਵੀ ਸਮਾਂ ਦੇਖਿਆ ਸੀ ਜਦੋਂ ਮੰਦਭਾਗੀਆਂ ਖਬਰਾਂ ਵੀ ਸ਼ੇਅਰ ਕੀਤੀਆਂ ਸੀਗੀਆਂ। ਸੋ ਇੱਕ ਬਹੁਤ ਖੁਸ਼ੀ ਦੀ ਖਬਰ ਹੈ ਜਿੱਥੇ Mata Charan Kaur ਜਿਹੜੇ ਆ ਉਹ ਇੱਕ ਵਾਰ ਫੇਰ ਤੋਂ ਇੱਕ ਬੱਚੇ ਨੂੰ ਜਨਮ ਦੇਣਗੇ ਤੇ ਨਾਲ ਦੀ ਨਾਲ ਹੀ ਉਹਨਾਂ ਦੇ ਜਿਹੜੇ ਫੈਨਸ ਆ Sidhu Moosewala ਦੇ ਜਾਂ ਉਸ ਪਰਿਵਾਰ ਨਾਲ ਜਿਹੜੇ ਨਿੱਜੀ ਤੌਰ ਤੇ ਜੁੜੇ ਹੋਏ ਆ, ਬਹੁਤ ਲੋਕ ਨੇ ਸੋਸ਼ਲ ਮੀਡੀਆ ਦੇ ਕਹਿ ਲਈਏ ਜਾਂ ਸਿੱਧੂ ਦੇ ਜਿਹੜੇ ਦੋਸਤ ਆ, ਬਹੁਤ ਨਿੱਜੀ ਤੌਰ ਤੇ ਜਿਹੜੇ ਜੁੜੇ ਹੋਏ ਆ, ਉਹਨਾਂ ਨੂੰ ਵੀ ਵਾਸਤੇ ਵੀ ਇਹ ਬਹੁਤ ਖੁਸ਼ੀ ਦੀ ਖਬਰ ਹੈ, ਵਧਾਈਆਂ ਵਾਲੀ ਖਬਰ ਹੈ, ਕਿਉਂਕਿ ਉਹ ਜੋ ਉਹਨਾਂ ਨੇ ਮਹਿਸੂਸ ਕੀਤਾ ਅਸੀਂ ਕੈਮਰੇ ਦੇ ਪਿਛਲੇ ਪਾਸੇ ਉਹ ਮਹਿਸੂਸ ਨਹੀਂ ਕਰ ਸਕਦੇ। ਬਹੁਤ ਬੰਦੇ ਤਾਂ ਸਿੱਧੂ ਦੇ ਘਰ ਗਏ ਇਸੇ ਕਰਕੇ ਸੀਗੇ ਵੀ ਵੀਡੀਓ ਕਰਾ ਲਈਏ, ਫੋਟੋ ਕਰਾ ਲਈਏ। ਸੋ ਜੋ ਦਰਦ ਹੰਡਾਇਆ ਉਸ ਪਰਿਵਾਰ ਨੇ ਹੰਡਾਇਆ ਬੇਸਿਕਲੀ। ਸੋ ਇਹ ਬਹੁਤ ਖੁਸ਼ੀ ਦੀ ਗੱਲ ਹੈ ਵੀ ਪ੍ਰਮਾਤਮਾ ਨੇ ਉਹਨਾਂ ਦੀ ਬਾਂਹ ਫੜੀ ਹੈ ਔਰ ਉਹਨਾਂ ਦੇ ਵਿਹੜੇ ਇੱਕ ਵਾਰ ਫੇਰ ਤੋਂ ਉਹ ਹਵੇਲੀ ਜਿਹੜੀ ਸਿੱਧੂ ਨੇ ਬੜੇ ਚਾਵਾਂ ਨਾਲ ਬਣਾਈ ਸੀ ਉਹ ਰੌਸ਼ਨ ਹੋ ਜਾਏਗੀ। ਉਹ ਮਹਿਲਨੁਮਾ ਹਵੇਲੀ ਦੇ ਵਿੱਚ ਜਿਹੜਾ ਰਾਜਕੁਮਾਰ ਅਰਦਾਸ ਕਰਦੇ ਆ, ਰਾਜਕੁਮਾਰ ਹੋਵੇ ਰਾਜਕੁਮਾਰੀ ਹੋਵੇ, ਉਹ ਜਦੋਂ ਉੱਥੇ ਇਹ ਕਿਲਕਾਰੀਆਂ ਪਾਊਗੀ ਤਾਂ ਬਹੁਤ ਖੁਸ਼ੀ ਦੀ ਜਿਹੜੀ ਗੱਲ ਹੋਏਗੀ, ਬਹੁਤ ਸੋਹਣਾ ਲੱਗੇਗਾ ਉਹ ਮਾਹੌਲ, ਉਹ ਵਾਤਾਵਰਨ, ਉਹ ਜਿਹੜਾ ਪੂਰੀ ਕਾਇਨਾਤ ਜਿਹੜੀ ਆ ਉਹ ਕਿਆ ਬਾਤ ਲਸਾਨੀ ਉਹ ਜਿਹੜਾ ਮੰਜ਼ਰ ਹੋਏਗਾ, ਵੇਖਣ ਵਾਲਾ ਮੰਜ਼ਰ ਹੋਏਗਾ। ਸੋ ਅਸੀਂ ਅਰਦਾਸ ਕਰਦੇ ਹਾਂ ਉਸ ਪਰਮਾਤਮਾ ਅੱਗੇ ਵੀ ਜਿਹੜਾ ਆਉਣ ਵਾਲਾ ਜੀ ਆ ਪੂਰਾ ਤੰਦਰੁਸਤ ਹੋਵੇ, ਤਾਂ ਜਿੱਦਾਂ ਸਿੱਧੂ ਨੇ ਪੂਰੇ ਹਲਕੇ ਦਾ, ਆਪਣੇ ਇਲਾਕੇ ਦਾ, ਪੂਰੇ ਭਾਰਤ ਦਾ ਨਾਮ ਵਰਲਡ ਵਾਈਡ ਰੌਸ਼ਨ ਕੀਤਾ, ਇਸੇ ਤਰ੍ਹਾਂ ਇਹ ਜਿਹੜਾ ਬੱਚਾ ਵਾ ਉਹਦੀਆਂ ਪੈੜਾਂ ਉੱਤੇ ਚੱਲੇ ਤੇ ਇਸੇ ਤਰ੍ਹਾਂ ਪੂਰੇ ਪਰਿਵਾਰ ਦਾ, ਇਲਾਕੇ ਦਾ, ਪੰਜਾਬ ਦਾ, ਪੂਰੇ ਦੇਸ਼ ਦਾ ਨਾਂ ਜਿਹੜਾ ਰੌਸ਼ਨ ਕਰੇ। ਸੋ ਇਹ ਇੱਕ ਬਹੁਤ ਖੁਸ਼ੀ ਦੀ ਜਿਹੜੀ ਖਬਰ ਸਾਹਮਣੇ ਆਈ ਹੈ ਕਿ Mata Charan Kaur ਔਰ ਬਾਪੂ balkaur singh ਜਿਹੜੇ ਆ ਉਹਨਾਂ ਦੇ ਵਿਹੜੇ ਦੇ ਵਿੱਚ ਇੱਕ ਵਾਰ ਫੇਰ ਤੋਂ ਕਿਲਕਾਰੀਆਂ ਗੂੰਜਣ ਜਾ ਰਹੀਆਂ ਨੇ। ਬਹੁਤ ਬਹੁਤ ਵਧਾਈਆਂ ਇਸ ਪਰਿਵਾਰ ਨੂੰ, ਬਹੁਤ ਖੁਸ਼ੀ ਦੀ ਗੱਲ ਹੈ ਸਿੱਧੂ ਦੇ ਫੈਨਸ ਵਾਸਤੇ ਔਰ ਹਰੇਕ ਉਸ ਚਾਹਣ ਵਾਲਿਆਂ ਵਾਸਤੇ ਜਿਹੜੇ ਮਤਲਬ ਇਹ ਉਮਰ ਦੇ ਦੇਖੋ ਇਸ ਦੌਰ ਦੇ ਵਿੱਚ ਉਹਨਾਂ ਨੇ ਐਡਾ ਵੱਡਾ ਸਟੈਪ ਲਿਆ, ਉਹ ਕਿੰਨਾ ਇਕੱਲਾ ਮਹਿਸੂਸ ਕਰਦੇ ਹੋਣਗੇ, ਉਹਨਾਂ ਨੂੰ ਕਿੰਨਾ ਜਿਹੜਾ ਇਕੱਲਾਪਨ ਹੈ ਟੁੱਟ ਟੁੱਟ ਖਾਂਦਾ ਹੋਊਗਾ। ਤੇ ਕਿਉਂਕਿ ਹੁਣ ਮਕਬੂਲੀਅਤ ਸਿੱਧੂ ਦੀ ਇੰਨੀ ਜ਼ਿਆਦਾ ਕਿ ਹਰ ਥਾਂ 'ਤੇ ਉਹਦੇ ਗਾਣੇ ਵੱਜਦੇ ਆ, ਅੱਜ ਤੱਕ ਉਹਦੇ ਗਾਣੇ ਇੱਕ ਤੋਂ ਬਾਅਦ ਇੱਕ ਰਿਲੀਜ਼ ਹੋ ਰਹੇ ਆ। ਸੋ ਇਹ ਬਹੁਤ ਚੰਗਾ ਲੱਗਾ ਜਦੋਂ ਇਹ ਖਬਰ ਸੁਣੀ, ਦੇਖੀ ਤੇ ਬਹੁਤ ਖੁਸ਼ੀ ਦੀ ਗੱਲ ਹੋਈ। ਔਰ ਤੁਹਾਨੂੰ ਇੱਥੇ ਇਹ ਵੀ ਦੱਸ ਦਵਾਂ ਵੀ ਇਹ ਜਿਹੜੀ ਖਬਰ ਸੀਗੀ ਸਭ ਤੋਂ ਪਹਿਲਾਂ ਇਹ ਸੀਨੀਅਰ ਜਰਨਲਿਸਟ ਬਲਜੀਤ ਪਰਮਾਰ ਹੋਣਾ ਨੇ ਜਿਹੜੀ ਹੈ ਸ਼ੇਅਰ ਕੀਤੀ ਸੀਗੀ। ਉਹਨਾਂ ਨੇ ਪਰਿਵਾਰ ਨਾਲ ਗੱਲ ਕੀਤੀ ਸੀ ਇਸ ਬਾਬਤ, ਬਲਜੀਤ ਪਰਮਾਰ ਹੋਣਾ ਨੇ ਗੱਲ ਕੀਤੀ ਸੀ, ਸੀਨੀਅਰ ਜਰਨਲਿਸਟ ਹੈਗੇ ਆ, ਮੋਹਾਲੀ ਰਹਿੰਦੇ ਅੱਜ ਕੱਲ੍ਹ। ਉਹਨਾਂ ਨੇ ਪਹਿਲਾਂ ਪਰਿਵਾਰ ਦੇ ਨਾਲ ਗੱਲ ਕੀਤੀ ਔਰ ਇਹ ਖਬਰ ਜਿਹੜੀ ਆ ਉਹਨਾਂ ਨੇ ਫਿਰ ਸਾਂਝੀ ਕੀਤੀ ਸੀਗੀ। ਸੋ ਬਹੁਤ ਖੁਸ਼ੀ ਦੀ ਗੱਲ ਹੈ ਕਿ ਇੱਕ ਵਾਰ ਫੇਰ ਬਾਪੂ balkaur singh ਔਰ Mata Charan Kaur ਦੇ ਘਰ ਜਿਹੜੀਆਂ ਕਿਲਕਾਰੀਆਂ ਗੂੰਜਣ ਜਾ ਰਹੀਆਂ ਨੇ। ਅਸੀਂ ਉਹਨਾਂ ਨੂੰ ਦੁਆਵਾਂ ਦਿੰਦੇ ਹਾਂ, ਉਹਨਾਂ ਦਾ ਜਿਹੜਾ ਤੰਦਰੁਸਤੀ ਦੀ ਜਿਹੜੀ ਹੈ ਉਹ ਦਾਤ ਮੰਗਦੇ ਹਾਂ। ਬਹੁਤ ਇਹ ਜਿਹੜੀ ਖੁਸ਼ੀ ਦੀ ਖਬਰ ਸਾਹਮਣੇ ਆਈ ਹੈ ਕਿ Sidhu Moosewala ਜਿਹੜਾ ਵਾ ਉਹਦੀ ਹਵੇਲੀ ਜਿਹੜੀ ਹੈ ਇੱਕ ਵਾਰ ਮੁੜ ਤੋਂ ਰੌਸ਼ਨ ਹੋਣ ਜਾ ਰਹੀ ਹੈ। ਉਹ ਜਿਹੜੀ ਮਹਿਲਨੁਮਾ ਹਵੇਲੀ ਹੈ ਉਹਦੇ ਵਿੱਚ ਹੁਣ ਇੱਕ ਨਵਾਂ ਜੀ ਆਉਣ ਵਾਲਾ। ਸੋ ਬਹੁਤ ਬਹੁਤ ਇਹਦੇ ਵਿੱਚ ਵਧਾਈਆਂ। ਔਰ ਦੱਸਿਆ ਇਹ ਵੀ ਜਾ ਰਿਹਾ ਕਿ ਇਹ ਜਿਹੜਾ ਬੇਬੀ ਪਲਾਨ ਕੀਤਾ ਇਹਨਾਂ ਨੇ, ਇਹ IVF technique ਦੇ ਥਰੂ ਕੀਤਾ। ਸੋ ਬਹੁਤ ਬਹੁਤ ਵਧਾਈਆਂ ਇਸ ਸਾਰੇ ਪਰਿਵਾਰ ਨੂੰ।
Subscribe to One India channel and never miss an update.